ਤੁਸੀਂ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰ ਰਹੇ ਹੋ?
ਬਹੁਤ ਵਧੀਆ, ਪੁਰਜ਼ੋਰ, ਬਹੁਤ ਸ਼ਲਾਘਾਯੋਗ ਫੈਸਲਾ ਹੈ ਸੁਪਰੀਮ ਕੋਰਟ ਦਾ। ਬਹੁਤ ਵਧੀਆ ਫੈਸਲਾ, ਇੱਕ ਇਨਸਾਨੀਅਤ ਦੇ ਹੱਕ ਵਿੱਚ ਆਇਆ, ਇਨਸਾਨੀਅਤ ਦੇ ਹੱਕ ਵਿੱਚ ਆਇਆ, ਮਾਸੂਮ ਬੱਚਿਆਂ ਦੇ ਹੱਕ ਵਿੱਚ ਆਇਆ, ਮਾਸੂਮ ਬੱਚਿਆਂ ਦੇ ਹੱਕ ਵਿੱਚ ਆਇਆ। ਜਿਨ੍ਹਾਂ ਬੱਚਿਆਂ ਨੂੰ ਅਵਾਰਾ ਕੁੱਤੇ ਨੋਚ ਨੋਚ ਕੇ ਖਾ ਗਏ, ਉਹਨਾਂ ਦੇ ਹੱਕ ਵਿੱਚ ਆਇਆ।
ਪਰ ਲੱਗਦਾ ਨਹੀਂ ਕਿ ਇਹ ਲੋਕ ਜਿਹੜੇ ਪੰਛੀ ਪ੍ਰੇਮੀ ਨੇ, ਇਹਨਾਂ ਦਾ ਵੀ ਆਪਣੀ ਸੰਵੇਦਨਾ ਹੈ?
ਪੰਛੀ ਪ੍ਰੇਮੀ ਨਹੀਂ, ਡੌਗ ਲਵਰ ਕਹਿ ਸਕਦੇ ਹੋ। ਇਹ ਇਹਨਾਂ ਦਾ ਤੁਸੀਂ ਢਿੱਡ ਦਾ ਸਕੈਨ ਕਰੋ, ਤੁਹਾਨੂੰ ਮਾਂਸ ਮੱਛੀ ਮਿਲੇਗਾ, ਤੁਹਾਨੂੰ ਮੁਰਗੇ ਮੁਰਗੀ ਮਾਂਸ ਮੱਛੀ ਮਿਲੇਗਾ ਇਹਨਾਂ ਦੇ ਢਿੱਡ ਚੋਂ।
ਪਰ ਲੱਗਦਾ ਨਹੀਂ ਕਿ ਪਟਿਆਲੇ ਦੇ ਵਿੱਚ ਪਿੰਜਰਿਆਂ ਦੇ ਵਿੱਚ ਕੈਦ ਕਰਕੇ ਜਿਹੜੇ ਜਾਨਵਰ ਵੇਚੇ ਜਾ ਰਹੇ, ਉਹਨਾਂ ਦਾ ਕੋਈ?
ਨਹੀਂ, ਤੇ ਫਿਰ ਉਹ ਸਮਗਲਿੰਗ ਹੈ। That's called smuggling of animals, dogs, anything. ਮੈਂ ਉਹਦੀ ਨਿਖੇਧੀ ਕਰਦਾ, ਪਰ ਸੁਪਰੀਮ ਕੋਰਟ ਦੇ ਫੈਸਲੇ ਦੀ ਮੈਂ ਸ਼ਲਾਘਾ ਕਰਦਾ।
ਪਰ ਜੇ ਸੁਪਰੀਮ ਕੋਰਟ ਦੇ ਫੈਸਲੇ ਦੀ ਸਵਾਗਤ ਕਰਦੇ ਹੋ, ਪਰ ਨਗਰ ਨਿਗਮ ਤੇ ਸਰਕਾਰਾਂ ਦੀ ਕੀ ਜ਼ਿੰਮੇਵਾਰੀ ਹੈ?
ਸਰਕਾਰਾਂ ਦੀ ਜ਼ਿੰਮੇਵਾਰੀ ਹੈ ਵਧੀਆ ਸ਼ੈਲਟਰ ਦਿਓ, ਫੂਡ ਦਿਓ ਉਹਨਾਂ ਨੂੰ, ਵਧੀਆ ਵੈਕਸੀਨੇਸ਼ਨ ਕਰੋ ਉਹਨਾਂ ਦੀ, ਹੈ ਉਹਨਾਂ ਦੀ ਵਧੀਆ ਵੈਕਸੀਨ, ਉਹਦਾ ਰੱਖ ਰਖਾਓ ਵਧੀਆ ਕਰੋ। ਮਾਸੂਮ ਬੱਚਿਆਂ ਨੂੰ ਇਹਦਾ ਬਹੁਤ ਵਧੀਆ ਫੈਸਲਾ ਹੈ। ਮਾਰਤੇ ਬੱਚੇ ਕੁੱਤਿਆਂ ਨੇ, ਬੱਚੇ ਮਾਰਤੇ, ਬੁੱਢੇ ਮਾਰਤੇ, ਮਾਰ ਕੇ ਨੋਚ ਨੋਚ ਕੇ ਖਾ ਗਏ।
ਪਰ ਲੱਗਦਾ ਨਹੀਂ ਕਿ ਸ਼ੈਲਟਰ ਹੋਮ NCR ਦੇ ਵਿੱਚ ਵੱਡਾ ਹੈ ਨਹੀਂ, ਜਿਹਦੇ ਕਰਕੇ ਅਜਿਹੇ?
ਨਹੀਂ, ਸਭ ਹੋ ਜਾਏਗਾ। ਸਰਕਾਰ ਕੋਲ ਕੀ ਨਹੀਂ? ਸਰਕਾਰ ਚਾਹੇ ਰਾਤੋਂ ਰਾਤ ਵੱਡੀਆਂ ਵੱਡੀਆਂ ਸ਼ੈਲਟਰ ਖੜੀ ਕਰ ਦਊਗੀ, ਬਸ ਇੱਕ ਨੀਅਤ ਸਿੱਧੀ ਹੋਣੀ ਚਾਹੀਦੀ ਹੈ।
ਪਰ ਅੱਜ ਜਿਹੜੇ ਲੋਕ ਆਪਣਾ ਪ੍ਰੋਟੈਸਟ ਦਰਜ ਕਰਾ ਰਹੇ ਆ, ਇਹ ਸੁਪਰੀਮ ਕੋਰਟ ਦੇ ਫੈਸਲੇ ਦਾ ਵਿਰੋਧ ਕਰ ਰਹੇ ਆ। ਲੱਗਦਾ ਨਹੀਂ ਕਿ ਇਹਨਾਂ ਦੀ ਇੱਕ ਆਪਣੀ ਸੰਵੇਦਨਾ ਹੈ, ਇਹਨਾਂ ਦਾ ਇੱਕ ਆਪਣਾ ਮਨ ਹੈ? ਜਾਨਵਰ
ਕੋਈ ਸੰਵੇਦਨਾ ਨਹੀਂ ਹੈਗੀ, ਫੋਕੀ ਪਬਲਿਸਿਟੀ ਹੈ। ਜੇ ਬਹੁਤੇ ਨੇ, ਆਪਣੇ ਘਰਾਂ 'ਚ ਲੈ ਜਾਣ, ਆਪਣੇ ਵੱਡੇ ਵੱਡੇ ਘਰ ਨੇ, ਹਵੇਲੀਆਂ ਨੇ, ਉੱਥੇ ਲੈ ਜਾਣ, ਉੱਥੇ ਆਪਣੇ ਘਰਾਂ 'ਚ ਆਪਣੇ ਬੱਚਿਆਂ ਦਾ ਭੋਜਨ ਦੇ ਦੇਣ ਇਹਨਾਂ ਨੂੰ।
ਪਰ ਉਹ ਤਾਂ ਕਹਿੰਦੇ ਅਸੀਂ ਸੇਵਾ ਕਰਦੇ ਹਾਂ ਜੀ।
ਉਹ ਸੇਵਾ ਕਿੱਥੇ? NGO ਬਣਾਈਆਂ ਪਈਆਂ, ਪੈਸੇ ਇਕੱਠੇ ਕਰ ਰਹੇ ਨੇ ਕੁੱਤਿਆਂ ਦੇ ਨਾਂ ਤੇ, ਠੱਗੀ ਕਰ ਰਹੇ ਨੇ, ਠੱਗੀ ਕਰ ਰਹੇ ਨੇ।
ਪਰ ਇਹ ਕਹਿੰਦੇ ਅਸੀਂ ਪੱਟੀ ਵੀ ਕਰਦੇ ਹਾਂ, ਸੱਟਾਂ ਵੀ ਲੱਗੀਆਂ ਸਾਡੀਆਂ, ਜਿਹੜੀਆਂ ਸੱਟਾਂ ਵੀ ਲੱਗਦੀਆਂ ਸਾਡੇ ਤੇ ਅਸੀਂ ਪੱਟੀਆਂ ਵੀ ਕਰ ਰਹੇ ਹਾਂ, ਸੇਵਾ ਸੰਭਾਲ ਵੀ ਕਰ ਰਹੇ ਹਾਂ। ਇਹਦੇ ਵਿੱਚ ਵੀ ਸਰਕਾਰਾਂ ਦੀ ਕੀ ਵੱਡੀ ਭੂਮਿਕਾ ਹੋਣੀ ਚਾਹੀਦੀ ਹੈ? ਇਹ ਲੋਕ ਆਪਣਾ ਦਰਦ ਬਿਆਨ ਕਰ ਰਹੇ।
ਦੇਖੋ, ਗੱਲ ਸੁਣੋ, ਕੋਈ ਫ੍ਰੀ ਨਹੀਂ ਅੱਜ ਕੱਲ ਕਰਦਾ, ਅੱਜ ਕੱਲ ਕੋਈ ਫ੍ਰੀ ਨਹੀਂ ਕਰਦਾ। ਇਹ NGO ਚਲਾਉਂਦੀਆਂ ਨੇ, NGO ਚਲਾਉਂਦੀਆਂ ਨੇ, ਪੈਸੇ ਦਿੰਦੀਆਂ ਨੇ। ਇਹ NGO ਕੁਛ ਨੇ ਜਿਹੜੀਆਂ ਉਹਨਾਂ ਦੀਆਂ ਹਮਾਇਤ 'ਚ ਨੇ। ਇਹ ਸਰਕਾਰ ਦਾ ਬਹੁਤ ਵੱਡਾ, ਬਹੁਤ ਇੱਕ ਵਧੀਆ ਫੈਸਲਾ ਹੈ।
ਵੱਡੀ ਗਿਣਤੀ ਦੇ ਵਿੱਚ ਡੌਗ ਬਾਈਟਸ ਦੇਖੀਆਂ ਜਾਂਦੀਆਂ ਨੇ, ਪੰਜਾਬ 'ਚ ਬਹੁਤ ਹੁੰਦੀਆਂ ਨੇ, ਬੱਚੇ ਵੀ
ਮਾਰਤੇ, ਬੱਚੇ ਮਾਰਤੇ ਉਹਨਾਂ ਨੇ।
ਪਰ ਲੱਗਦਾ ਨਹੀਂ ਕਿ ਜਿਹੜਾ ਫੈਸਲਾ NCR ਦੇ ਸਬੰਧ ਵਿੱਚ ਆਇਆ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਫੈਸਲਾ ਦੇਣਾ ਚਾਹੀਦਾ?
ਉਹ ਹੋਏਗਾ। ਤੁਸੀਂ ਦੇਖੋ ਨਾ, ਸਭ ਤੋਂ ਪਹਿਲਾਂ ਦੇਸ਼ ਦੀ ਸਰਵਉੱਚਮ ਅਦਾਲਤ ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈ। ਉਸ ਤੋਂ ਬਾਅਦ ਸਟੇਟ, ਸਾਰੇ ਕੰਟਰੀ 'ਚ ਫੈਸਲਾ ਆਊਗਾ। ਅਸੀਂ ਲਿਆਵਾਂਗੇ ਪੰਜਾਬ 'ਚ, ਅਸੀਂ ਪੰਜਾਬ 'ਚ ਇਨਸਾਨੀਅਤ ਦੇ ਹੱਕ ਵਿੱਚ ਲਿਆਵਾਂਗੇ ਫੈਸਲਾ, ਬੱਚਿਆਂ ਦੇ ਹੱਕ ਵਿੱਚ ਲਿਆਵਾਂਗੇ। ਮਾਸੂਮ ਬੱਚਿਆਂ ਨੂੰ ਜਿਨ੍ਹਾਂ ਨੇ ਕੁੱਤਿਆਂ ਨੇ ਨੋਚਿਆ ਹੈ, ਉਹਨਾਂ ਦੇ ਹੱਕ ਵਿੱਚ ਇਹ ਫੈਸਲਾ ਲਾਗੂ ਕਰਾਂਗੇ।
ਪਰ ਬਿਲਕੁਲ ਇਹ ਜਿਹੜੀਆਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਸੀ, ਔਰਤਾਂ ਨਾਲ, ਮਹਿਲਾਵਾਂ ਨਾਲ, ਬਜ਼ੁਰਗਾਂ ਨਾਲ, ਜਿਹੜੇ ਹਾਂ ਇਹ ਢੱਠੇ ਨੇ ਕੁਝ ਦਿਨ ਪਹਿਲਾਂ ਢੱਠੇ ਨੇ ਸੁੱਟਿਆ ਸੀ, ਇੱਕ ਬੰਦਾ ਢੱਠੇ ਨਾਲ ਸੁੱਟਿਆ ਸੀ।
ਹਾਂ, ਤੁਸੀਂ ਵੀ ਸਮਝਦੇ ਹੋ।
ਵਿਰੋਧ ਵੀ ਕਰ ਰਹੇ ਆ, ਇੱਕ ਪਾਸੇ ਪ੍ਰੋਟੈਸਟ ਹੋ ਰਿਹਾ।
ਕੋਈ ਨਹੀਂ, ਇਹ ਪਬਲਿਸਿਟੀ ਸਟੰਟ ਹੈ। ਇਹਨਾਂ ਨੂੰ ਕਹਿ ਰਹਾ ਆਪਣੇ ਘਰਾਂ 'ਚ ਲੈ ਜਾਣ, ਹੈ ਘਰਾਂ 'ਚ ਲੈ ਜਾਣ।
ਆਪਣੇ ਘਰਾਂ 'ਚ ਲੈ ਜਾਣ ਕੁੱਤਿਆਂ ਨੂੰ, ਆਪਣੇ ਬੈੱਡਾਂ ਤੇ ਪਾਣ, ਆਪਣੀ ਜਿਹੜੀ ਨਾ ਕਮਾਈ ਕਰਦੇ ਨੇ, ਨੇਕ ਕਮਾਈ ਕਰਦੇ ਨੇ, ਉਹਦੇ ਚੋਂ ਦਸਵੰਧ ਕੱਢ ਕੇ ਦੇਣ। ਠੀਕ ਨਹੀਂ?
ਪਰ ਇਹ ਤਾਂ ਕਹਿੰਦੇ ਅਸੀਂ ਸੇਵਾ ਵੀ ਕਰ ਰਹੇ ਹਾਂ, ਰਾਤ ਨੂੰ ਨਿਕਲਦੇ ਹਾਂ।
ਸਭ ਪਬਲਿਸਿਟੀ ਹੈ। ਤੁਸੀਂ ਦੇਖੋ, ਪਹਿਲਾਂ ਦਿਨੇ ਉਹ ਮੁਰਗਾ ਮਾਸ ਮੱਛੀ ਖਾ ਲੈਂਦੇ ਨੇ, ਫਿਰ ਉਹੀ ਹੱਡੀਆਂ ਕੁੱਤਿਆਂ ਨੂੰ ਪਾ ਦਿੰਦੇ ਨੇ, ਉਹੀ ਹੱਡੀਆਂ ਕੁੱਤਿਆਂ ਨੂੰ ਪਾ ਦਿੰਦੇ ਨੇ।
ਪਰ ਲੱਗਦਾ ਨਹੀਂ ਕਿ ਮੇਅਰ ਨੂੰ ਜਾਂ ਸਰਕਾਰ ਨੂੰ ਕੋਈ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ?
ਦੇਖੋ, ਪਹਿਲਾਂ ਸੁਪਰੀਮ ਕੋਰਟ ਦਾ ਫੈਸਲਾ ਲਾਗੂ ਹੋ ਲੈਣ ਦਿਓ, ਫਿਰ ਇਹ ਸਾਰੇ ਪੰਜਾਬ 'ਚ ਆ ਜਾਏਗਾ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸੀ ਜਤਿੰਦਰ ਸਿੰਘ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਜਿਹੜਾ ਇਹ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਡੋਗ ਬਾਈਟਸ ਜਾਂ ਅਵਾਰਾ ਕੁੱਤਿਆਂ ਨਾਲ ਘਟਨਾਵਾਂ ਵਾਪਰਦੀਆਂ, ਤਾਂ ਅਜਿਹੀਆਂ ਘਟਨਾਵਾਂ ਦੇ ਪ੍ਰਤੀ ਇੱਕ ਜਿਹੜੇ ਲੋਕ ਪ੍ਰੋਟੈਸਟ ਕਰ ਰਹੇ ਆ, ਜਿਹੜੇ ਲੋਕ ਆਪਣਾ ਰੋਸ ਦਰਜ ਕਰਵਾ ਰਹੇ ਆ, ਇਹ ਲੋਕ ਮੀਟ ਵੀ ਖਾਂਦੇ ਆ, ਮਾਸ ਵੀ ਖਾਂਦੇ ਆ, ਕੋਈ ਸੇਵਾ ਨਹੀਂ ਕਰਦੇ, ਆਪਣੇ ਚੈਰੀਟੇਬਲ ਟਰਸਟ ਜਾਂ ਬਹੁਤ ਸਾਰੀਆਂ ਅਜਿਹੀਆਂ ਸੰਸਥਾਵਾਂ ਦੇ ਨਾਲ ਪੈਸਾ ਇਕੱਠਾ ਕਰਨ ਦਾ ਕੰਮ ਕਰਦੇ ਆ। ਪਰ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਹੈ, ਉਹ ਐਨਸੀਆਰ ਦੇ ਸਬੰਧ ਵਿੱਚ ਆਇਆ। ਪਰ ਜੇ ਪੰਜਾਬ ਦੇ ਵਿੱਚ Punjab and Haryana High Court, Punjab ਦੇ ਵਿੱਚ ਵੀ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਲਗਾਤਾਰ ਸਾਹਮਣੇ ਆ ਰਹੀਆਂ, ਚਾਹੇ ਅਵਾਰਾ ਕੁੱਤਿਆਂ ਨੂੰ ਲੈ ਕੇ ਹੈ, ਚਾਹੇ ਅਵਾਰਾ ਡੰਗਰਾਂ ਨੂੰ ਲੈ ਕੇ ਹੈ। ਲੋਕ ਆਪਣੀ ਜਗ੍ਹਾ ਤੇ ਸੱਚੇ ਆ, ਇਹ ਜਿਹੜੇ ਜਾਨਵਰ ਪ੍ਰੇਮੀ ਨੇ ਇਹ ਆਪਣੀ ਜਗ੍ਹਾ ਤੇ ਗੱਲ ਕਹਿੰਦੇ ਨਜ਼ਰ ਆ ਰਹੇ ਆ। ਇਹ ਦੋ ਅਜਿਹੀਆਂ ਗੱਲਾਂ ਦੇ ਨਾਲ ਟਕਰਾਅ ਵੀ ਜਿਹੜੇ ਆ ਕਿਤੇ ਨਾ ਕਿਤੇ ਸਾਹਮਣੇ ਨਜ਼ਰ ਆਉਂਦੇ ਆ। ਫਿਰ ਉਹਨਾਂ ਲੋਕਾਂ ਦੇ ਕੋਲ ਚੱਲਾਂਗੇ ਜਿਹੜੇ ਲੋਕ ਆਪਣੀ ਗੱਲ ਕਹਿ ਰਹੇ ਆ। ਇਹ ਉਹ ਲੋਕ ਸੀ ਜਿਹੜੇ ਇੱਥੋਂ ਲੰਘ ਕੇ ਜਾ ਰਹੇ ਸੀ, ਇਹਨਾਂ ਨੇ ਆਪਣੀ ਗੱਲ ਜ਼ਾਹਰ ਕੀਤੀ ਆ। ਲੋਕਾਂ ਦੀ ਆਪਣੀ ਗੱਲ ਹੈ। ਲੋਕੀ ਕਹਿੰਦੇ ਕਿ ਅਦਾਲਤ ਦਾ ਫੈਸਲਾ ਬੜਾ ਸ਼ਲਾਘਾਯੋਗ ਹੈ, ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ, ਬਹੁਤ ਸ਼ਲਾਘਾਯੋਗ ਫੈਸਲਾ ਆਇਆ, ਪਰ ਜਿਹੜੇ ਅਜਿਹੇ ਪ੍ਰੇਮੀ ਨੇ ਜਿਹੜੇ, ਉਹ ਕਿਤੇ ਨਾ ਕਿਤੇ ਆਪਣਾ ਰੋਸ ਜ਼ਾਹਰ ਕਰਦੇ ਨਜ਼ਰ ਆ ਰਹੇ ਆ। ਤੁਹਾਨੂੰ ਇੱਕ ਵਾਰ ਫੇਰ ਤਸਵੀਰਾਂ ਦਿਖਾ ਦਿੰਦੇ ਆ। ਆਹ ਤੁਸੀਂ ਵੇਖ ਸਕਦੇ ਹੋ ਫੁਹਾਰਾ ਚੌਕ ਦੇ ਤਸਵੀਰਾਂ ਨੇ, ਜਿੱਥੇ ਲੋਕਾਂ ਨੇ ਆਪਣਾ ਜਿਹੜਾ ਰੋਸ ਜ਼ਾਹਰ ਕੀਤਾ ਹੈ, ਤਾਂ ਰੋਸ ਜ਼ਾਹਰ ਕਰਕੇ ਇਹ ਲੋਕ ਕਿਤੇ ਨਾ ਕਿਤੇ ਆਪਣੇ ਮਨ ਦੀ ਸੰਵੇਦਨਾ ਸਾਂਝੀ ਕਰਦੇ ਨਜ਼ਰ ਆ ਰਹੇ ਆ, ਪਰ ਲੋਕਾਂ ਦੇ ਇੱਕ ਆਪਣੀ ਸੰਵੇਦਨਾ ਹੈ। ਆ ਤੁਸੀਂ ਵੇਖ ਸਕਦੇ ਹੋ ਕਿ ਇੱਕ ਜਿਹੜੇ ਜਾਨਵਰ ਪ੍ਰੇਮੀ ਨੇ, ਉਹਨਾਂ ਵੱਲੋਂ ਇੱਕ ਆਪਣਾ ਜਿਹੜਾ ਮੁਜ਼ਾਹਰਾ ਕੀਤਾ ਜਾ ਰਿਹਾ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਪਰ ਸਮੇਂ ਦੇ ਨਾਲ ਹੌਲੀ ਹੌਲੀ ਲੋਕਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਬਾਹਰ ਆ ਰਹੀਆਂ ਨੇ ਤੇ ਲੋਕ ਜਦੋਂ ਆਪਣੀ ਗੱਲ ਕਰਦੇ ਆ, ਇਹਨਾਂ ਦੀਆਂ ਆਪਣੀਆਂ ਗੱਲਾਂ ਨੇ, ਤਾਂ ਕਿਤੇ ਨਾ ਕਿਤੇ। ਭਾਈ ਸਾਹਿਬ, ਕੀ ਨਾਮ ਹੈ?
ਪ੍ਰੀਤ ਕਮਲ ਸਿੰਘ।
ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕ ਆਪਣੀ ਗੱਲ ਕਹਿ ਰਹੇ ਆ, ਉਹ ਵੀ ਸੱਚੇ ਨੇ, ਤੁਸੀਂ ਵੀ ਸੱਚੇ ਹੋ, ਫਿਰ ਅਦਾਲਤ ਦਾ ਫੈਸਲਾ ਗਲਤ ਕਿਵੇਂ ਹੋਇਆ?
ਨਹੀਂ, ਨਹੀਂ, ਅਸੀਂ ਇਹ ਕਹਿ ਰਹੇ ਹਾਂ ਕਿ ਪਹਿਲਾਂ ਉਹਨਾਂ ਲਈ ਤੁਸੀਂ ਸ਼ੈਲਟਰ ਬਣਾ ਦਿਓ, ਉਹਨਾਂ ਦਾ ਖਾਣ ਪੀਣ ਦਾ ਪ੍ਰਬੰਧ, ਉਹਨਾਂ ਦੀ ਹੈਲਥ ਦਾ ਪ੍ਰਬੰਧ ਬਣਾ ਦਿਓ, ਉਸ ਤੋਂ ਬਾਅਦ ਲੈ ਕੇ ਜਾਓ।
ਦੇਖੋ ਜੀ, ਡੋਗ ਬਾਈਟਸ ਹੋ ਗਈਆਂ, ਅਵਾਰਾ ਪਸ਼ੂਆਂ ਡੰਗਰਾਂ ਨਾਲ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆ ਰਹੀਆਂ। ਜੇ ਕਹਿੰਦੇ ਤੁਹਾਨੂੰ ਇੰਨਾ ਹੀ ਪਿਆਰ ਹੈ, ਆਪਣੇ ਘਰੇ ਲੈ ਜਾਓ।
ਘਰ ਰੱਖਿਓ ਜਿੰਨੀ ਤੁਹਾਡੀ ਕਪੈਸਿਟੀ ਹੈਗੀ। ਜਿਹੜੀ ਡੌਗ ਬਾਈਟ ਹੁੰਦੀ ਹੈ ਨਾ, ਇਹ ਕਿਉਂ ਹੁੰਦੀ ਹੈ ਕਿ ਪਹਿਲਾਂ ਉਸ ਕੁੱਤੇ ਨੂੰ ਸਤਾਇਆ ਗਿਆ ਹੁੰਦਾ, ਬਹੁਤ ਪੱਥਰ ਮਾਰੇ ਗਏ ਹੁੰਦੇ, ਉਹਨੂੰ ਭੁੱਖਾ ਰੱਖਿਆ ਜਾਂਦਾ ਹੈ, ਜਿਹਦੇ ਕਰਕੇ ਉਹ ਪਰੇਸ਼ਾਨ ਹੋ ਜਾਂਦਾ ਹੈ। ਡੌਗ ਬਾਈਟ ਐਕਚੁਅਲੀ ਤਾਂ ਹੁੰਦੀ ਹੈ, ਆਪਣੇ ਆਪ ਕਦੇ ਵੀ ਨਹੀਂ ਹੁੰਦੀ।
ਬਿਲਕੁਲ, ਇਹ ਕਹਿੰਦੇ ਆ ਕਿ ਡੋਗ ਬਾਈਟਸ ਉਦੋਂ ਹੁੰਦੀਆਂ, ਉਦੋਂ ਘਟਨਾਵਾਂ ਵਾਪਰਦੀਆਂ ਜਦੋਂ ਆਪਾਂ ਜਾਨਵਰਾਂ ਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ। ਇਹਨਾਂ ਦੇ ਆਪਣੇ ਪੱਖ ਨੇ। ਮੈਡਮ ਨਾਲ ਵੀ ਗੱਲਬਾਤ ਕਰ ਲੈਂਦੇ ਆ, ਉਹ ਵੀ ਇਸ ਮੁਜ਼ਾਹਰੇ ਦੇ ਵਿੱਚ ਸ਼ਾਮਲ ਨੇ। ਮੈਡਮ, ਕੀ ਨਾਮ ਹੈ ਜੀ?
ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਦਾ ਇਹ ਪ੍ਰੋਟੈਸਟ ਦੇ ਨਾਲ ਸੁਪਰੀਮ ਕੋਰਟ ਆਪਣੇ ਫੈਸਲੇ ਦੀ ਸਮੀਖਿਆ ਕਰੇਗਾ?
ਦੇਖੋ, ਸਾਡਾ ਫਰਜ਼ ਹੈਗਾ ਹੈ ਆਵਾਜ਼ ਉਠਾਉਣਾ ਜਿੱਥੇ ਵੀ ਕੁਝ ਗਲਤ ਹੁੰਦਾ ਹੈ। ਆਵਾਜ਼ ਅਸੀਂ ਇਸ ਕਰਕੇ ਆਪਣੀ ਉਠਾ ਰਹੇ ਕਿਉਂਕਿ ਉਹਨਾਂ ਕੋਲ ਆਵਾਜ਼ ਨਹੀਂ, ਉਹਨਾਂ ਕੋਲ ਬੋਲ ਨਹੀਂ ਹੈ। ਐਸਾ ਨਹੀਂ ਹੈ, ਸੁਪਰੀਮ ਕੋਰਟ ਦੇ ਵਿੱਚ ਵੀ ਡਿਸੀਜਨ ਹੈ, ਪਹਿਲੀ ਵਾਰ ਸ਼ਾਇਦ ਹੋਇਆ ਹੈ ਵੀ ਸੁਪਰੀਮ ਕੋਰਟ ਨੂੰ ਵੀ ਰਿਵਿਊ ਕਰਨ ਲਈ ਦੁਬਾਰਾ ਇੱਕ ਹੋਰ ਕਮੇਟੀ ਬਿਠਾਈ ਗਈ ਹੈ। ਉਹ ਕਿਉਂ ਬਿਠਾਈ ਗਈ? ਅਗਰ ਉਹ ਠੀਕ ਹੁੰਦਾ ਡਿਸੀਜਨ ਤਾਂ ਉਹਦੀ ਇੰਪਲੀਮੈਂਟੇਸ਼ਨ ਹੋ ਜਾਣੀ ਸੀ ਹੁਣ ਤੱਕ। ਦੁਬਾਰਾ ਅਗਰ ਰਿਵਿਊ ਕੀਤਾ ਤਾਂ ਉਸ ਸੁਪਰੀਮ ਕੋਰਟ, ਜਿਹੜੀ ਸਭ ਤੋਂ ਵੱਡੀ ਕੋਰਟ ਹੈ, ਉਸ ਤੋਂ ਉੱਪਰ ਵੀ ਇੱਕ ਸੁਪਰੀਮ ਕੋਰਟ ਹੈਗੀ ਹੈ।
ਮੈਡਮ, ਕਾਫੀ
ਅਸੀਂ ਉਹਦੇ ਇਨਸਾਫ ਦੀ ਵੇਟ 'ਚ ਇੱਥੇ ਇਕੱਠੇ ਹੋਏ।
ਨਹੀਂ, ਰੱਬ ਦੀ ਗੱਲ ਤਾਂ ਇੱਕ ਵੱਖਰੀ ਗੱਲ ਹੈ, ਚਲੋ ਕੁਦਰਤ ਸਾਰਿਆਂ ਲਈ ਇੱਕ ਹੈ, ਰੱਬ ਇੱਕ ਸਾਰਿਆਂ ਲਈ ਹੈ, ਪਰ ਲੱਗਦਾ ਨਹੀਂ ਕਿ ਕੁਝ ਥੋੜੇ ਜਿਹੇ ਸਮੇਂ ਤੋਂ ਸੋਸ਼ਲ ਮੀਡੀਆ ਤੇ ਕਾਫੀ ਕੁਝ ਵਾਇਰਲ ਹੋ ਰਿਹਾ ਤੇ
ਵਾਇਰਲ ਹੋ ਰਿਹਾ, ਜ਼ਰੂਰੀ ਨਹੀਂ ਹੈ ਉਹ ਸਾਰਾ ਸੱਚ ਹੈ। ਹੁਣ ਜਿਹੜਾ ਡਾਟਾ ਦਿੱਤਾ ਗਿਆ ਵੀ ਇੰਨੀ ਬਾਈਟਸ ਹੋਈਆਂ, ਜਦ ਕਿ ਇੱਕ ਵੀ ਬਾਈਟ ਨਹੀਂ ਹੋਈ। ਜਿਹੜਾ ਆਥੈਂਟਿਕ ਡਾਟਾ ਹੈ ਉਹ ਇਹ ਕਹਿ ਰਿਹਾ ਹੈ ਦਿੱਲੀ 'ਚ ਇੱਕ ਵੀ ਉਹਦੇ ਨਾਲ ਨਹੀਂ ਮਰਿਆ ਹੋਇਆ ਬੱਚਾ, ਜਿਹੜਾ ਈਵਨ ਜਿਹਦੀ ਰੈਫਰੈਂਸ ਵੀ ਲਿੱਤੀ ਹੈ ਬੱਚੇ ਦੀ, ਉਹ ਵੀ ਰੈਬਿਡ ਨਾਲ ਨਹੀਂ ਮਰੀ ਹੋਈ ਸੀ। That was the bitter reality. ਕਈ ਵਾਰ ਚੀਜ਼ਾਂ ਨੂੰ ਕੁਝ ਲੋਕਾਂ ਨੂੰ ਫੋਬੀਆ ਹੋ ਸਕਦਾ ਹੈ ਜਾਂ ਕੋਈ ਹੋਰ ਕਾਰਨ ਹੋ ਸਕਦਾ ਹੈ। ਜ਼ਰੂਰੀ ਨਹੀਂ ਹੈ ਹਰ ਜਗ੍ਹਾ ਸੱਚ ਹੀ ਡਿਪਿਕਟ ਕੀਤਾ ਜਾਵੇ।
ਬਿਲਕੁਲ ਬਿਲਕੁਲ।
ਉਹ ਸਾਹਮਣੇ ਆਏਗਾ ਸੱਚ।
ਬਿਲਕੁਲ ਜੀ, ਹਰ ਵਿਅਕਤੀ ਜਿਹੜਾ ਆਪੋ ਆਪਣੀ ਗੱਲ ਕਹਿੰਦਾ ਨਜ਼ਰ ਆਉਂਦਾ ਹੈ, ਤਾਂ ਉਹਦੇ ਵਿੱਚ ਇਹ ਬਿਲਕੁਲ ਸਪਸ਼ਟ ਹੋ ਰਿਹਾ ਕਿ ਜਿਹੜੀਆਂ ਹਕੀਕਤਾਂ ਕੀ ਨੇ, ਜ਼ਮੀਨੀ ਹਕੀਕਤਾਂ ਕੀ ਨੇ ਇਸ ਪੂਰੇ ਮਸਲੇ ਦੇ ਵਿੱਚ, ਉਸ ਜ਼ਮੀਨੀ ਹਕੀਕਤਾਂ ਨੂੰ ਪਛਾਣਦੇ ਹੋਏ ਅਦਾਲਤਾਂ ਨੂੰ ਕੁਝ ਅਜਿਹੇ ਫੈਸਲਿਆਂ ਦੀ ਜਿਹੜੀ ਹੈ ਸਮੀਖਿਆ ਕਰ ਲੈਣੀ ਚਾਹੀਦੀ ਹੈ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।